ਚਾਰ ਭਰਾ ਹੈ ਜੀ, ਪੁਰਖਾਲੀ ਦੇ ਵਿੱਚ ਇਹ ਵੀਡੀਓ ਸ਼ੂਟ ਹੋ ਰਿਹਾ ਹੈ। ਸਾਰਿਆਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮੁਹੰਮਦ ਹਲੀਮ ਹੈ, ਕੱਚਾ ਨਾਮ ਮੈਨੂੰ ਸੋਨੂ ਤੇ ਸੋਨੂ ਕਹਿੰਦੇ ਆ।
ਜੀ, ਤੇ ਤੁਹਾਡਾ ਜੀ ਨਾਮ?
ਮੇਰਾ ਨਾਮ ਨਜ਼ੀਰ ਹੁਸੈਨ ਹੈ ਜੀ, ਮੈਨੂੰ ਬੱਗਾ ਕਹਿੰਦੇ ਜੀ।
ਜੀ। ਬੱਗਾ ਕਹਿੰਦੇ। ਤੁਸੀਂ ਸਭ ਤੋਂ ਵੱਡੇ?
ਨਹੀਂ, ਵੱਡੇ ਮੇਰੇ ਭਰਾ ਹੈ।
ਬਟ ਮੇਰਾ ਨਾਮ ਸਾਦ ਮੁਹੰਮਦ ਹੈ, ਮੈਨੂੰ ਸਾਦ ਕਹਿ ਕੇ ਬੁਲਾਉਂਦੇ ਆ।
ਆ ਆ ਹੈ ਵੱਡੇ ਜੀ। ਹਾਂਜੀ, ਤੁਹਾਡਾ? ਅਸ਼- ਸ਼ਾਦ ਮੁਹੰਮਦ ਹੈ, ਸਾਦ ਕਹਿ ਕੇ ਬੁਲਾਉਂਦੇ ਆ।
ਹਾਂਜੀ,
ਤੇ ਚੌਥੇ ਭਰਾ ਤੁਹਾਡੇ ਜੀ?
ਚੌਥਾ ਭਰਾ ਉਹ ਰਫੀਕ ਹੈ, ਉਹਦਾ ਨਾਮ ਕਾਲਾ, ਉਹਨੂੰ ਕਾਲਾ ਕਹਿ ਕੇ ਬੁਲਾਉਂਦੇ।
ਅੱਛਾ, ਉਹ ਰੰਗ ਤਾਂ ਉਹਨਾਂ ਦਾ ਗੋਰਾ ਪੂਰਾ, ਰੰਗ ਤਾਂ ਮਾਸ਼ਾਅੱਲਾ ਗੋਰਾ, ਤੇ ਕਹਿੰਦੇ ਕਾਲਾ ਕਹਿ ਕੇ ਬੁਲਾਉਂਦੇ ਜੀ। ਆ ਪੁਰਾਣੇ ਸਮੇਂ 'ਚ ਨਾਂ ਰੱਖ ਦਿੰਦੇ ਸੀ ਬਦਲ ਕੇ ਇਦਾਂ ਜੀ, ਹੈ ਜੀ, ਜਿਹੜਾ ਗੋਰਾ।
ਪਤਾ ਕਿ ਨਹੀਂ ਨਹੀਂ ਨਹੀਂ, ਜਦੋਂ ਇਹ ਅ, ਬੱਗਾ ਪੈਦਾ ਹੋਇਆ ਨਾ, ਤਾਂ ਸਾਡਾ ਬਾਬਾ ਜੀ ਹੁੰਦਾ ਸੀਗਾ, ਇੱਕ ਸੌ ਚੌਦਾਂ ਸਾਲ ਦਾ ਹੋ ਕੇ ਮਰਿਆ।
ਹਾਂ, ਹੂੰ, ਅੱਛਾ,
ਫਿਰ ਉਹ ਤੋਂ ਬਾਅਦ ਫਿਰ ਇਹ ਕਾਲੇ ਦਾ ਜਨਮ ਹੋਇਆ।
ਹੂੰ,
ਫਿਰ ਜਦ ਉਹ ਦਾਈ ਕਹਿੰਦੀ ਵੀ ਨਾਂ ਕਿਆ ਰੱਖਣਾ, ਕਹਿੰਦਾ ਬੜਾ ਬੱਗਾ ਹੈ, ਛੋਟਾ ਕਾਲਾ ਰੱਖ ਦੋ।
ਹੂੰ, ਅੱਛਾ, ਉਹ ਬੱਗੇ ਕਾਲੇ ਦੀ ਜੋੜੀ ਜੀ।
ਬੱਗੇ ਕਾਲੇ ਦੀ ਜੋੜੀ ਬਣਾਤੀ ਫਿਰ।
ਆਹ ਲਿਆਓ ਜੀ, ਆਓ ਜੀ ਤੁਸੀਂ ਜੀ ਦੋ ਮਿੰਟ ਜੀ, ਇੱਕ ਬੱਗੇ ਕਾਲੇ ਦੀ ਜੋੜੀ ਦੀ ਤਸਵੀਰ ਲੈਣੀ ਜੀ ਆਪਾਂ ਨੇ ਜੀ।
ਇੱਕ ਮਿੰਟ ਆ ਜੇ ਵੀਰੇ।
ਇੱਧਰ ਨੂੰ ਆ ਜਾਂਦੇ, ਕੋਈ ਗੱਲ ਨਹੀਂ, ਆਪਾਂ ਇੱਧਰ ਨੂੰ ਆ ਜੀ। ਆਹ ਦੇਖੋ ਜੀ, ਇਹ ਭਰਾ ਹੈ ਜੀ। ਆ ਜਾਓ ਭਾਈ ਸਾਹਿਬ, ਤੁਸੀਂ ਵੀ ਆ ਜਾਓ ਦੋ ਮਿੰਟ ਜੀ, ਦੋ ਮਿੰਟ। ਚਾਰੇ ਭਰਾ ਦਿਖਾਣੇ ਜੀ ਪੁਰਖਾਲੀ ਦੇ ਵਿੱਚ ਜੀ। ਨੌ ਵੱਜਦਾ ਜੀ। ਇਹਨਾਂ ਦਾ ਬਹੁਤ ਬਹੁਤ ਮਹਾਨ ਸ਼ਖਸੀਅਤ ਹੈ, ਬਹੁਤ ਵਧੀਆ ਜੀ। ਕਈ ਵਾਰੀ ਜਦੋਂ ਅਸੀਂ ਲੰਘੀਦਾ ਜੀ ਇੱਥੋਂ, ਇਹ ਸਾਡੀ ਗੱਡੀ ਦਾ ਨੰਬਰ ਪੜ੍ਹ ਕੇ ਹੀ ਸਾਨੂੰ ਹੱਥ ਦੇ ਦਿੰਦੇ ਆ, ਰਸਤੇ 'ਚ ਫੋਨ ਵੀ ਕਰ ਦਿੰਦੇ ਆ ਜੀ। ਪੂਰੀ ਟੈਲੀਪੈਥੀ ਮਿਲਦੀ ਜੀ ਇਹਨਾਂ ਦੇ ਨਾਲ ਜੀ। ਸੱਜਣ ਮਿੱਤਰ ਪਿਆਰੇ ਜੀ ਸਾਡੇ। ਸਾਦ ਮੁਹੰਮਦ ਜੀ, ਦੋ ਮਿੰਟ ਆ ਜਾਓ ਜੀ, ਵਿੱਚ ਆ ਜਾਓ ਤੁਸੀਂ, ਇੱਧਰ ਨੂੰ ਆ ਜਾਓ ਜੀ, ਤੁਸੀਂ ਇੱਧਰ ਨੂੰ ਆ ਜਾਓ। ਦੋ ਮਿੰਟ ਲੈਣੇ ਜੀ ਅਸੀਂ ਤੁਹਾਡੇ ਜੀ।
ਠੀਕ ਹੈ,
ਦੇਖੋ, ਪੂਰੇ ਪੁਰਖਾਲੀ ਦੇ ਇਲਾਕੇ ਦੇ, ਘਾਟ ਦੇ ਇਲਾਕੇ ਦੇ ਲੋਕ ਜਿਹੜੇ ਵੀਡੀਓ ਦੇਖ ਰਹੇ, ਤੁਹਾਨੂੰ ਪਤਾ ਹੈ ਕਿ ਇਹ ਚਾਰੋਂ ਭਰਾਵਾਂ ਦਾ ਪਿਆਰ ਕਿੰਨਾ ਵਧੀਆ ਜੀ। ਅਸੀਂ ਹੱਸ ਕੇ ਕਹਿੰਦੇ ਹੁੰਦੇ ਆ ਜੀ, ਇੱਕੋ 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 ਵੇਲ ਦੇ ਕੱਦੂ ਜੀ।
ਸ਼ੁਕਰ ਹੈ ਜੀ ਮਾਲਕ ਦਾ।
ਅਸੀਂ ਦੋਹੇ ਭਰਾ ਨੇ ਜੀ।
ਦੇਖੋ ਬੋਲਦੇ ਕਦੇ
ਸਾਡੀ ਮਾਸੀ ਕਹਿੰਦੀ ਹੁੰਦੀ ਸੀ ਵੀ ਆਪਣੀਆਂ ਮੇਰੀ ਮਦਰ ਤੇ ਉਹਨਾਂ ਨੂੰ ਕਹਿੰਦੇ ਸੀ ਦੋ ਇੱਕੋ ਵੇਲ ਦੇ ਕੱਦੂ ਹੈ ਜੀ।
ਹੁਣ ਦੋ ਤੋਂ ਚਾਰ ਹੋ ਗਏ, ਹੋਰ ਛੇ ਹੋ ਛੇ ਕੱਦੂ ਹੋ ਗਏ ਹੁਣ।
ਛੇ ਕੱਦੂ ਹੋ ਗਏ ਜੀ। ਆਹ ਦੇਖੋ ਜੀ, ਚਾਰ ਭਰਾਵਾਂ ਦਾ ਪਿਆਰ ਜੀ। ਜਰੂਰ ਕਮੈਂਟ ਕਰਿਓ ਜੀ, ਭਰਾਵਾਂ ਦੇ ਪਿਆਰ ਦੇ ਵਿੱਚ ਕਿੰਨੀ ਤਾਕਤ ਹੁੰਦੀ ਹੈ, ਕਿੰਨਾ ਨਜ਼ਾਰਾ ਹੁੰਦਾ। ਕੀ ਕਹਿੰਦੇ ਜੀ ਤੁਸੀਂ ਸਾਂਝੇ ਪਰਿਵਾਰਾਂ ਦੇ ਵਿੱਚ ਦੇ ਅੱਜ ਦਾ?
ਬਸ ਅਸੀਂ ਤਾਂ ਇਹ ਕਹਿੰਦੇ ਵੀ ਸਾਰਿਆਂ ਨੂੰ ਮਿਲ ਕੇ ਰਹਿਣਾ ਚਾਹੀਦਾ, ਸਕੇ ਭਰਾਵਾਂ ਨੂੰ, ਔਰ ਹੋਰ ਜਿਹੜੇ ਲੋਕ ਹੈ ਆਪਸ ਵਿੱਚ, ਚਾਹੇ ਘਰ ਵਿੱਚ ਹੈ ਚਾਹੇ ਕੋਈ ਬਾਹਰ ਹੈ, ਮਿਲ ਕੇ ਰਹਿਣ, ਪਿਆਰ ਅਹ ਆਪਣਾ ਭਾਈਚਾਰਕ ਬਣਾ ਭਾਈਚਾਰਾ ਬਣਾ ਕੇ ਰੱਖਣ।
ਹੂੰ ਹੂੰ, ਹੂੰ, ਸਾਂਝ ਬਣਾ ਕੇ ਹੂੰ
ਹਾਂ, ਆਪਸ ਮਿਲ ਕੇ ਰਹਿਣ। ਜਿਹੜਾ ਧਰਮ ਹੈ, ਕੋਈ ਵੀ ਧਰਮ ਹੈ, ਉਹ ਮੁਹੱਬਤ ਦਾ ਪੈਗਾਮ ਦਿੰਦਾ ਹੈ।
ਹੂੰ
ਆਪਸ ਵਿੱਚ ਮੁਹੱਬਤ ਪੈਦਾ ਹੋਣੀ ਚਾਹੀਦੀ ਹੈ।
ਜੀ।
ਸਭ ਨੂੰ ਮਿਲ ਕੇ ਰਹਿਣਾ ਚਾਹੀਦਾ, ਚਾਹੇ ਕਿਸੇ ਧਰਮ ਦਾ ਲੋ- ਬੰਦਾ ਹੈ।
ਹੂੰ
ਸਾਡਾ ਇਲਾਕਾ ਤਾਂ ਇੰਨਾ ਮਸ਼ਹੂਰ ਹੈ, ਮੈਂ ਕਹਿੰਦਾ ਸਾਡਾ ਪੰਜਾਬ ਪੂਰਾ, ਪੰਜਾਬ ਦੀ ਮਿੱਟੀ ਵਿੱਚ ਪਤਾ ਨਹੀਂ ਕੀ ਪਾਇਆ ਹੋਇਆ ਕਿ ਸਾਰੇ ਧਰਮਾਂ ਦੇ ਲੋਕ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹਿੰਦੇ ਆ।
ਜੀ। ਹੂੰ, ਆਹ ਕਿੰਨੀ ਵੱਡੀ ਗੱਲ ਕਹਿਤੀ ਜੀ।
ਆਹ ਰੋਜ਼ਿਆਂ ਦਾ ਮਹੀਨਾ ਲੰਘਿਆ ਹੈ ਜੀ, ਕੋਈ ਉਹ ਸਾਡੇ ਇਲਾਕੇ ਦਾ ਲੋ- ਲੋ- ਬਚਿਆ ਹੋਣਾ ਜਿਹਨੇ ਹਜ਼ਾਰ, ਗਿਆਰਾਂ ਸੌ, ਪੰਜ ਸੌ ਰੁਪਈਆ ਰੋਜ਼ਾ ਖੁਲਾਉਣ ਵਾਸਤੇ ਨਾ ਦਿੱਤਿਆ ਹੋਵੇ।
ਹੂੰ, ਹੂੰ, ਹੂੰ ਹੂੰ,
ਫਰੂਟ ਲੈ ਕੇ ਪਹੁੰਚਦੇ ਸੀ ਮਸਜਿਦ 'ਚ।
ਹਾਂਜੀ।
ਸਾਰੇ ਧਰਮਾਂ ਦੇ ਲੋਕਾਂ ਨੇ ਰੋਜ਼ੇ ਖਲਵਾਏ।
ਫਰੂਟ ਲੈ ਕੇ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਮਸਜਿਦ 'ਚ ਪਹੁੰਚਦੇ ਸੀ ਰੋਜ਼ੇ ਦੇ ਟਾਈਮ।
ਸਾਰੇ ਪਹੁੰਚਦੇ ਸੀ?
ਹਾਂਜੀ।
ਬਿਲਕੁਲ।
ਸਾਰੇ ਧਰਮਾਂ ਦੇ ਲੋਕ ਜੀ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਹੂੰ ਆਹ ਦੇਖੋ ਜੀ ਪਿਆਰ ਮੁਹੱਬਤ ਦੀ ਗੱਲ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਆ ਤੁਹਾਡੇ ਸਾਹਮਣੇ ਬਿਲਕੁਲ ਸਾਖਸ਼ਾਤ ਸ਼ਾਦ ਮੁਹੰਮਦ ਜੀ ਤੇ ਚਾਰੇ ਭਰਾਵਾਂ ਦੀ ਜ਼ੁਬਾਨੀ ਹੈ ਜੀ।
ਬਹੁਤ ਲੋਕਾਂ ਨੇ ਰੋਜ਼ੇ ਖਲਵਾਏ ਜੀ।
ਇਹ ਹੈ ਸਾਡੇ ਪੰਜਾਬ ਦਾ, ਚੜ੍ਹਦੇ ਪੰਜਾਬ ਦੇ ਵਿੱਚ ਆਪਸੀ ਪਿਆਰ ਮੁਹੱਬਤ ਦੀ ਉਦਾਹਰਣ ਹੈ, ਐਗਜ਼ਾਮਪਲ ਹੈ, ਸੋਲਿਡ ਐਗਜ਼ਾਮਪਲ ਹੈ ਜੀ।
ਸ਼ੁਕਰ ਹੈ ਜੀ ਮਾਲਕ ਦਾ, ਬੜਾ ਪਿਆਰ ਬਣਿਆ
ਇਹ ਤਾਂ ਵਾਕਈ ਤੁਹਾਡੀ ਗੱਲ ਸਹੀ ਹੈ ਕਿ ਸਾਡੇ ਪੰਜਾਬ ਦੀ ਮਿੱਟੀ ਦੇ ਵਿੱਚ ਹੀ ਕੁਝ ਇਸ ਤਰ੍ਹਾਂ ਦੀ ਸੁਗੰਧ ਹੈ ਹੈ ਜੀ।
ਹਾਂਜੀ ਹਾਂਜੀ।
ਗੁਰੂਆਂ ਪੀਰਾਂ ਦੀ ਧਰਤੀ ਹੈ ਨਾ ਜੀ ਇਹ, ਗੁਰੂਆਂ ਪੀਰਾਂ ਦੀ ਧਰਤੀ ਹੈ।
ਬਿਲਕੁਲ ਬਿਲਕੁਲ।
ਹੂੰ ਤੁਹਾਨੂੰ ਮਿਲ ਕੇ ਜੀ, ਤੁਹਾਡੇ ਕੋਲ ਆ ਕੇ, ਤੁਹਾਡੇ ਬਾਰੇ ਸੋਚ ਕੇ, ਸੱਚੀ ਗੱਲ ਕਹਿਣਾ, ਕਹਿੰਦੇ ਚੰਗੇ ਸੱਜਣ ਮਿੱਤਰ ਪਿਆਰੇ, ਉਹਨਾਂ ਨੂੰ ਜ਼ਿਹਨ 'ਚ ਸੋਚ ਲਓ ਨਾ ਜੀ, ਤਾਂ ਵੀ ਗੱਲ ਬਣ ਜਾਂਦੀ ਹੈ। ਤੇ ਤੁਹਾਡੇ ਬਾਰੇ ਸੋਚ ਕੇ ਵੀ ਸਾਨੂੰ ਬਹੁਤ ਚੰਗਾ ਲੱਗਦਾ ਜੀ। ਆਹ ਹੈ ਜੀ ਸੱਜਣ ਮਿੱਤਰ ਪਿਆਰੇ ਜੀ, ਜਰੂਰ ਕਰਿਓ ਜੀ ਕਮੈਂਟ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਕਿਆ ਕਹਿੰਦੇ ਇਹਨਾਂ ਚਾਰੇ ਭਰਾਵਾਂ ਦੀ ਜੋੜੀ ਬਾਰੇ ਜੀ?
ਇਹਨਾਂ ਦਾ ਬਹੁਤ ਮੇਲ ਹੈ ਜੀ।
ਹਾਂਜੀ।
ਬਹੁਤ ਖੁਸ਼ ਰਹਿੰਦੇ ਆ।
ਨਜ਼ਾਰੇਦਾਰ ਹੈ ਨਾ ਜੀ?
ਪੂਰਾ ਜੀ, ਪੂਰਾ ਐਨ, ਬਿਲਕੁਲ।
ਹਾਂ। ਮੈਂ ਸਹੀ ਕਹਿਣਾ, ਨੌਂ ਵੱਜਦਾ ਇਹਨਾਂ ਦਾ ਜੀ?
ਪੂਰਾ ਵੱਜਦਾ।
ਪੂਰਾ ਨੌਂ ਵੱਜਦਾ ਜੀ।
ਤੂਤੀ ਬੋਲਦੀ।
ਤੂਤੀ ਬੋਲਦੀ ਪੂਰੀ, ਹਾਂ, ਕਹਿੰਦੇ ਤੂਤੀ ਬੋਲਦੀ ਪੂਰੀ ਜੀ। ਇਹਨਾਂ ਭਰਾਵਾਂ ਦੀ ਤੂਤੀ ਬੋਲਦੀ ਹੈ ਇਸ ਇਲਾਕੇ 'ਚ।
ਠੀਕ ਹੈ ਜੀ। ਸ਼ੁਕਰ ਹੈ ਰੱਬ ਦਾ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਚੰਗਾ ਲੱਗਿਆ, ਨਾਲੇ ਜੂਸ ਪੀਤਾ ਤੁਹਾਡੇ ਕੋਲ ਜੀ।
ਤੁਹਾਡੀ
ਹਾਂਜੀ।
ਸਾਡੇ ਨਾਲ ਬੰਦਾ ਹੈ ਜੀ, ਇਹ ਸਾਡਾ ਕੰਮ ਕਰਦਾ, ਪਰ ਇਹ ਸਾਡੇ ਭਾਈਆਂ ਵਾਂਗੂ ਹੀ ਰਹਿੰਦਾ ਸਾਡੇ ਨਾਲ।
ਇੱਧਰ ਨੂੰ ਲਿਆਓ ਜੀ, ਆਓ ਜੀ, ਅੰਦਰ ਨੂੰ ਆ ਜਾਓ। ਇਹਨਾਂ ਦਾ ਨਾਂ ਕੀ ਹੈ ਜੀ?
ਗੁਰਪਾਲ ਸਿੰਘ ਹੈ ਜੀ।
ਗੁਰਪਾਲ ਸਿੰਘ।
ਛੋਟਾ ਨਾਮ ਪੱਪੂ ਹੈ ਜੀ।
ਅੱਛਾ, ਇਹ ਰਹਿੰਦਾ ਭਾਈਆਂ ਵਾਂਗ ਹੀ ਹੈ ਜੀ।
ਹਾਂਜੀ ਹਾਂਜੀ।
ਇਹ ਤਾਂ ਫਿਰ ਪੰਜਵਾਂ ਭਰਾ ਹੋ ਗਿਆ ਤੁਹਾਡਾ। ਆ ਲਿਆਓ ਜੀ ਇੱਧਰ, ਆ ਪੰਜਵਾਂ ਭਰਾ ਰਹਿ ਗਿਆ ਸੀਗਾ ਜੀ, ਗੁਰਪਾਲ ਸਿੰਘ ਹੈ ਜੀ।
ਬਿਲਕੁਲ ਭਰਾ।
ਇਹਨੂੰ ਸਾਡੇ ਕੋਲ ਵੀਹ ਸਾਲ ਹੋ ਗਏ।
ਹਾਂਜੀ।
ਵੀਹ ਸਾਲ ਹੋ ਗਏ ਸਾਡੇ ਕੋਲ।
ਵੀਹ ਸਾਲ ਜੀ, ਬਹੁਤ ਵੱਡਾ। ਫਿਲਮਾਂ 'ਚ ਸੁਣਦੇ ਹੁੰਦੇ ਸੀ ਵੀਹ ਸਾਲ, ਵੀਹ ਸਾਲ ਕੇ ਬਾਅਦ ਜੀ। ਆਹ ਦੇਖੋ ਜੀ, ਆਓ ਜੀ ਇੱਧਰ ਨੂੰ ਆਓ ਜੀ। ਇਹ ਹੈ ਗੁਰਪਾਲ ਸਿੰਘ ਜੀ, ਇਹ ਕਹਿੰਦੇ ਸਾਡੇ ਪੰਜਵੇਂ ਭਰਾ ਹੈ ਜੀ, ਠੀਕ ਹੈ ਨਾ ਜੀ?
ਬਿਲਕੁਲ, ਹਾਂਜੀ।
ਤਾਂ ਹੁਣ ਜਿਹੜੀ ਫੋਟੋ ਖਿਚਾਣੀ, ਇਹਨਾਂ ਨੂੰ ਨਾਲ ਸੈਂਟਰ 'ਚ ਖੜਾ ਕੇ ਖਿਚਾਣੀ ਆਪਾਂ ਨੇ।
ਬਿਲਕੁਲ ਖਿਚਾਣੀ ਜੀ।
ਇਹ ਪੰਜ ਭਰਾਵਾਂ ਦੀ ਜੋੜੀ ਜੀ, ਕਿਆ ਕਹਿੰਦੇ ਜੀ, ਕਿੱਦਾਂ ਦਾ ਇੱਥੇ ਮਾਹੌਲ ਜੀ?
ਬਹੁਤ ਬਹੁਤ ਵਧੀਆ ਜੀ।
ਨਜ਼ਾਰੇਦਾਰ ਹੈ ਜੀ?
ਹਾਂ ਜੀ ਹਾਂ।
ਹੈ ਪਿਆਰ ਬਹੁਤ ਹੈ ਨਾ?
ਪਿਆਰ ਤਾਂ ਹੈ ਜੀ।
ਹਾਂ, ਆਹ ਦੇਖੋ ਜੀ, ਭਾਈਚਾਰੇ ਦੇ ਵੀਡੀਓਜ਼ ਕਰਦੇ ਆ, ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਆ ਅਸੀਂ, ਔਰ ਪਰਮਾਤਮਾ, ਅੱਲਾਹ ਤਾਲਾ, ਵਾਹਿਗੁਰੂ, ਜੋ ਮਰਜ਼ੀ ਨਾਂ ਰੱਖਦੀ ਹੈ, ਗੱਲ ਇੱਕੋ ਹੀ ਹੈ ਜੀ। ਇਹ ਬਿਲਕੁਲ ਇੱਕੋ ਹੀ ਗੱਲ ਹੈ ਜੀ, ਬਿਲਕੁਲ ਇੱਕੋ ਹੀ ਗੱਲ ਹੈ ਨਾ ਜੀ?
ਇੱਕੋ ਹੀ ਗੱਲ।
ਕੋਈ ਫਰਕ ਨਹੀਂ ਹੈਗਾ ਜੀ। ਤਾਂ ਸਾਰਿਆਂ ਨੂੰ ਇਸ ਤਰ੍ਹਾਂ ਹੀ ਸਮੱਤ ਬਖਸ਼ੇ, ਇਸ ਗੱਲ ਦੀ ਅਰਦਾਸ ਕਰਦੇ ਆ।
ਹਿੰਦੂ, ਸਿੱਖ, ਮੁਸਲਮਾਨ ਤਾਂ ਅਸੀਂ ਬਾਅਦ ਚ ਬਣੇ ਆ, ਸਭ ਤੋਂ ਪਹਿਲਾਂ ਅਸੀਂ ਇਨਸਾਨ ਹੈ, ਰੱਬ ਦੇ ਬੰਦੇ ਆ।
ਹਾਂ।
ਸਭ ਤੋਂ ਪਹਿਲਾਂ ਬੰਦਾ ਹੈ ਜੀ, ਬਾਅਦ ਚ ਧਰਮ ਤਾਂ ਅਸੀਂ ਵੱਟਾਂ ਪਾ ਲੀਆਂ।
ਹਾਂ।
ਹਿੰਦੂ ਬਣ ਗਏ, ਸਿੱਖ ਬਣ ਗਏ, ਮੁਸਲਮਾਨ ਬਣ ਗਏ, ਹੈ ਤਾਂ ਅਸੀਂ ਇਨਸਾਨ ਹੈ, ਬੰਦੇ ਆ ਰੱਬ ਦੇ, ਇੱਕੋ ਰੱਬ ਦੇ ਬੰਦੇ ਆ।
ਹੂੰ। ਹਾਰਡਵੇਅਰ ਤਾਂ ਸੇਮ ਹੈ, ਸੌਫਟਵੇਅਰ ਉੱਪਰ ਜਿਹੜਾ ਮਰਜ਼ੀ ਚਲੀ ਜਾਵੇ। ਸਹੀ ਗੱਲ ਹੈ ਨਾ ਜੀ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੁਨੀਆ ਭਰ ਤੱਕ ਪਹੁੰਚਾ ਦਿਓ। ਪੰਜਾਬੀ ਵੀਰੋ, ਪੰਜਾਬੀਅਤ ਦੀ ਗੱਲ ਕਰਦੇ ਆ। ਇੱਕ ਵਾਰੀ ਨਾਰਾ ਲਾ ਦਈਏ ਜੀ, ਪੰਜਾਬੀ ਜ਼ਿੰਦਾਬਾਦ। ਫੇਰ ਲਾ ਦਈਏ ਜੀ ਇੱਕ ਵਾਰੀ, ਪੰਜਾਬੀ ਜ਼ਿੰਦਾਬਾਦ।
ਜ਼ਿੰਦਾਬਾਦ।